ਦਰਸ਼ਕੋ, ਅਸੀਂ ਖੜੇ ਹਾਂ ਜਗਰਾਉਂ ਦੇ ਹਰੀ ਸਿੰਘ ਹਸਪਤਾਲ ਰੋਡ ਤੇ ਤੇ ਤੁਸੀਂ ਪਿੱਛੇ ਦੇਖ ਸਕਦੇ ਹੋ ਸ਼੍ਰੀ ਮਹਾਵੀਰ ਆਇਲ ਮਿਲ, ਤੇ ਇਹ ਉਹ ਜਗ੍ਹਾ ਵਾ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਅੱਜ ਚਾਰ ਪੰਜ ਅਣਪਛਾਤਿਆਂ ਵੱਲੋਂ ਅ, ਤਿੰਨ ਨੌਜਵਾਨਾਂ ਨੂੰ ਘੇਰ ਕੇ ਪਹਿਲਾਂ ਉਹਨਾਂ ਦੀ ਕੁੱਟਮਾਰ ਕੀਤੀ ਗਈ ਅਸਲੇ ਦੇ ਜ਼ੋਰ ਤੇ, ਅਸਲਾ ਦਿਖਾ ਕੇ ਕੁੱਟਮਾਰ ਕੀਤੀ ਗਈ ਔਰ ਜਾਂਦੇ ਟਾਈਮ ਤੇਜਪਾਲ ਸਿੰਘ ਨਾਮ ਦਾ ਵਿਅਕਤੀ ਗਿੱਦੜਬਾਹੇ ਤੋਂ, ਜਿਹਨੂੰ ਗੋਲੀ ਮਾਰ ਦਿੱਤੀ ਗਈ ਔਰ ਜਿਸ ਦੀ ਮੌਤ ਹੋ ਗਈ ਹੈ। ਆਹ ਤੁਸੀਂ ਦੇਖ ਸਕਦੇ ਹੋ, ਪੁਲਿਸ ਅ, ਆਪਣੀ ਕਾਰਵਾਈ ਕਰ ਰਹੀ ਹੈ, ਸਾਰੇ ਪਾਸੇ ਭੱਜ ਦੌੜ ਕਰ ਰਹੀ ਹੈ। ਹਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਨੌਜਵਾਨ ਕੌਣ ਆ। ਆਓ ਤੁਹਾਨੂੰ ਦਿਖਾਉਂਦੇ ਆ ਬਾਕੀ ਜੋ ਵੀ ਸਿਚੁਏਸ਼ਨ ਆ, ਬਾਕੀ ਸੀਨ ਸ਼ਾਟ ਸਾਰੇ ਦਿਖਾਉਂਦੇ ਆ। ਸਰ, ਇਹ ਜਿਹੜੀ ਘਟਨਾ ਹੋਈ ਹੈ ਹਰੀ ਹੰਗ ਸਿੰਘ ਹਸਪਤਾਲ ਰੋਡ ਤੇ, ਇਹ ਕੀ ਹੈਗਾ ਮਸਲਾ ਜੀ ਇਹ?
ਹਾਂਜੀ, ਸਾਨੂੰ ਕੁ- ਬਸ ਕੁਝ ਮਿੰਟ ਪਹਿਲਾਂ ਹੀ ਜਾਣਕਾਰੀ ਮਿਲੀ ਹੈ। ਇੱਥੇ ਯੂਥ ਦੇ ਦੋ ਅਹ, ਸੀਗੇ ਆਪਸ ਚ ਨੌਜਵਾਨ ਮੁੰਡੇ, ਉਹਨਾਂ ਦਾ ਲੜਾਈ ਝਗੜਾ ਹੋ ਗਿਆ ਸੀਗਾ ਤੇ ਲੜਾਈ ਝਗੜੇ ਬਾਅਦ ਥੋੜੀ ਜ਼ਿਆਦਾ ਉਹ ਹੋ ਗਈ, ਪਰ ਹਜੇ ਅਸੀਂ ਜਾਂਚ ਕਰ ਰਹੇ ਹਾਂ ਵੀ ਇਹ 'ਚ ਕੀ ਕੀ ਹੋਇਆ, ਕੀ ਕੀ ਨਹੀਂ, ਵੈਰੀਫਾਈ ਕਰ ਰਹੇ ਹਾਂ। ਹਜੇ ਸਿਰਫ ਮੁੱਢਲੀ ਤੇ ਪਹਿਲੀ ਸਟੇਜ ਹੈ। ਇੱਕ ਇੱਕ ਇਸ ਤੋਂ ਇਲਾਵਾ ਜ਼ਿਆਦਾ ਜਾਣਕਾਰੀ ਹਜੇ ਨਹੀਂ ਦੇ ਸਕਦੇ, ਕਿਉਂਕਿ ਅਸੀਂ ਪਰ ਜਲਦੀ ਉਹ ਦੋਸ਼ੀਆਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਕੋਈ ਸੀਸੀਟੀਵੀ ਮਿਲੀ ਸਰ?
ਸਾਰੀ ਸਾਡੀ ਟੀਮਾਂ ਲੱਗੀਆਂ ਹੋਈਆਂ, ਐਸਐਸਪੀ ਸਾਹਿਬ ਖੁਦ ਮੋਨੀਟਰ ਕਰ ਰਹੇ ਹੈ, ਐਸਪੀਡੀ ਸਾਹਿਬ ਕਰ ਰਹੇ ਨੇ, ਸਾਰੇ ਅਫਸਰ ਸਾਹਿਬਾਨ ਤੇ ਸਾਰੀਆਂ ਟੀਮਾਂ ਬਣ ਚੁੱਕੀਆਂ ਤੇ ਜਲਦੀ ਕੋਈ ਰਿਜ਼ਲਟ ਮਿਲੂਗਾ, ਪਰ ਹਜੇ ਪਹਿਲੀ ਸਟੇਜ ਆ, ਹਜੇ ਇਸ ਤੋਂ ਬਾਅਦ ਜ਼ਿਆਦਾ ਕੋਈ
ਜਿਹਦੇ ਗੋਲੀ ਲੱਗੀ ਆ ਉਹ
ਪਤਾ ਲੱਗਿਆ ਜੀ ਕੌਣ ਸੀਗਾ ਜੀ?
ਉਹ ਹਜੇ ਹੋ
ਸਰ, ਜਿਹਦੇ ਗੋਲੀ ਲੱਗੀ ਉਹ ਜਿਉਂਦਾ ਜਾਂ ਮੌਤ ਹੋ ਚੁੱਕੀ ਹੈ ਜੀ?
ਹਜੇ ਨਹੀਂ ਡਿਕਲੇਅਰ ਹੋਊਗਾ ਕਿ ਉਹ ਹਸਪੀਟਲ ਚ ਹੈ, ਸਾਨੂੰ ਉਹਦੇ ਬਾਰੇ ਹਜੇ ਪੂਰਾ ਮੈਡੀਕਲ ਜਾਂਚ ਤੋਂ ਬਾਅਦ ਪਤਾ ਦੱਸ ਠੀਕ ਹੈ।
ਠੀਕ ਹੈ।